ਇਸ ਵੇਲੇ ਦੀ अहम ਤੇ ਵੱਡੀ ਖਬਰ ਪਟਿਆਲਾ ਤੋਂ ਸਾਹਮਣੇ ਆ ਰਹੀ ਆ ਜਿੱਥੇ ਕੀ ਪਟਿਆਲਾ ਦੀ ਸੰਝੇ ਕਲੋਨੀ ਦੇ ਵਿੱਚ ਇੱਕ ਨੌਜਵਾਨ ਦੇ ਗੋਲੀਆਂ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਇਹ ਖਬਰ ਆ ਰਹੀ ਆ ਤਾਂ ਉਸਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਆਖਰ ਕੀ ਪੂਰਾ ਮਾਮਲਾ ਕਿਉਂ ਇਸ ਨੌਜਵਾਨ ਦੇ ਗੋਲੀਆਂ ਮਾਰੀਆਂ ਗਈਆਂ ਜਿਸ ਤੋਂ ਬਾਅਦ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਪਰ ਡਾਕਟਰਾਂ ਦੇ ਵੱਲੋਂ ਉਸ ਨੌਜਵਾਨ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਪਟਿਆਲਾ ਦੀ ਸੰਜੇ ਕਲੋਨੀ ਦਾ ਇਹ ਮਾਮਲਾ ਇਸ ਮਾਮਲੇ ਦੇ ਵਿੱਚ ਹੁਣ ਪਰਿਵਾਰਕ ਮੈਂਬਰ ਕੀ ਕੁਝ ਕਹਿ ਰਹੇ ਨੇ ਦੂਜੇ ਪਾਸੇ ਪੁਲਿਸ ਇਸ ਮਾਮਲੇ ਦੇ ਵਿੱਚ ਕਿਹੋ ਜੀ ਕਾਰਵਾਈ ਕਰ ਰਹੀ ਆ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਇਸ ਕਤਨਾਉਨ ਨੂੰ ਅੰਜਾਮ ਦਿੱਤਾ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਮੌਕੇ ਤੇ ਫਰਾਰ ਹੋ ਚੁੱਕੇ ਨੇ ਉਹ ਹਮਲਾਬਰ ਅਣਪਛਾਤੇ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਕੀ ਗੱਲਬਾਤ ਹੋਈ ਆ ਪੁਲਿਸ ਅਧਿਕਾਰੀਆਂ ਦੇ ਨਾਲ ਸਾਡੇ ਸਹਿਯੋਗੀ ਅੰਗਰੇਜ਼ ਸਿੰਘ ਦੇ ਵੱਲੋਂ ਗੱਲਬਾਤ ਕੀਤੀ ਆ ਪਰਿਵਾਰਕ ਮੈਂਬਰਾਂ ਨੇ ਕੀ ਕੁਝ ਕਿਹਾ ਉਹ ਵੀ ਸੁਣਾਉਣੀ ਅਕਾਸ਼ ਦੀ ਵੀਰੇ ਅਜਾ ਜੀ ਜੀ ਦੇ ਬੱਚੇ ਕਿੰਨੀ ਉਮਰ ਹੈ ਕਿਵੇਂ ਜਾਣਦੇ ਵੀ 17 ਉਹ 17 ਸਾਲਾਂ ਦਾ ਉਹਦੇ ਨਾਲ ਵੀਰੇ ੱਤਕਾ ਲੈ ਕਰ ਆਉਣਾ ਨੇ ਚੌਂਕ ਚੋਂ ਲੈ ਕੇ ਗਏ ਆ ਬਲਾ ਕੇ ਬਿਲਕੁਲ ਸੀ ਚਾਹਤਾ ਪਾਚੀ ਆ ਇੱਕਦਮ ਮੁੰਡੇ ਦਾ ਨਾਮ ਹੋ ਰਾ ਉਹ ਭੁੱਲ ਗਿਆ ਵੀਰੇ ਮੈਂ ੱਤਕੇ ਨਾਲ ਹੀ ਲੈ ਕੇ ਜਾਂਦੇ ਦੀ ਇਹਨੂੰ ਨਸ਼ੇੜੀਆਂ ਇੱਕ ਨੰਬਰ ਦੇ ਸਾਰੇ ਤੇ ਉਹਨਾਂ ਦੀ ਜਨਾਨੀਆਂ ਵੀ ਨਹੀਂ ਕੁਝ ਕਹਿੰਦੀਆਂ ਉਹਨਾਂ ਨੂੰ ਜਨਾਨੀਆਂ ਵੀ ਐਸੀਆਂ ਲਿਕਲੀਆਂ ਵੀ ਆ ਸੀ ਜਵਾਕ ਨੂੰ ਟਕਾਈਏ ਸਾਰਾ ਇੱਡਾ ਬੜਾ ਜੀਤੇ ਇੰਨਾ ਬੜਾ ਕੰਮ ਹੋ ਗਿਆ ਤੇ ਜਨਾਨੀਆਂ ਉਹਨਾਂ ਦੀ ਸਾਰੀਆਂ ਘਰੇ ਹੀ ਦੀਆਂ ਮੇਰੇ ਨਜਾਇਜ਼ ਪਿਸਟਲ ਦੀ ਉਹਨਾਂ ਲੈਵੇ ਪਤਾ ਨਹੀਂ ਕੀ ਕਰਾ ਮੇਰੇ ਭਾਈ ਨਾਲ ਨਜਾਇਜ਼ ਮਾਰਿਆ ਪਤਾ ਨਹੀਂ ਕੀ ਖੁੰਦਕਵਾਜੀ ਕੱਟੀਆਂ ਉਹਨਾਂ ਨੇ ਜੋ ਕਿ ਮੇਰੇ ਘਰ ਵੀ ਚਲਦੇ ਨੇ ਕਾਰਵਾਈ ਵੀਰੇ ਸਾਨੂੰ ਤਾਂ ਸਾਫ਼ ਚਿੱਤ ਦਾ ਤੁਲ ਕਿੰਨੇ ਵੇ ਦਾ ਜਲਵੇ ਉਹਦੀ ਗੋਲੀ ਚੱਲੀ ਆ ਮੋਟਰ ਕਿੰਨੇ ਵੇ ਦਾ ਸਾਨੂੰ ਤਾਂ ਭਾਈ ਘੰਟਾ ਹੋ ਗਿਆ ਦੀ ਉਹਦੀ ਡੈਥ ਨੂੰ ਉਹ ਇਹ ਨੂੰ ਸਾਨੂੰ ਤਾਂ ਬਾਅਦ ਚ ਦੱਸਿਆ ਇਹਨਾਂ ਨੇ ਰਜਿੰਦਰਾ ਸਿੱਟੇ ਉੱਥੇ ਸਾਨੂੰ ਤਾਂ ਘਰੇ ਆ ਕੇ ਬਾਅਦ ਚ ਦੱਸਿਆ ਵੀ ਕਹਿੰਦੇ ਤੇਰਾ ਭਾਈ ਤੇ ਗੋਲੀ ਵੱਜੀ ਆ 9:00 ਵਜੇ ਦਾ ਟਾਈਮ ਇਹਨੇ ਕੋਈ ਨਾ ਕਾਰਨ ਕੀ ਲੜਾਈ ਹੋ ਰਹੀ ਹੈ ਕਾਰਨ ਕੋਈ ਨਹੀਂ ਹੈਗਾ ਜੀ 버ਗਰ ਖਾਣ ਗਿਆ ਦੀ ਬਾਹਰ ਉੱਥੇ ਚੌਂਕ 'ਚ ਰੇੜੀ ਲੱਗਦੀ ਛੱਟ ਉੱਥੇ ਚੌਂਕ 'ਚ ਲੈ ਕੇ ਗਏ ਆ ਜੀ ਇਹਨੂੰ ਮੇਰਾ ਨਾਮ ਪਾਲ ਸਿੰਘ ਹੈ ਪਾਲ ਸਿੰਘ ਕੀ ਗੱਲ ਹੋਈ ਉਹ ਇੱਥੇ ਮੇਰਾ ਬੱਚਾ ਗੋਲੀ ਮਾਰ ਕੇ ਮਾਰਦਾ ਸੀ ਰਾਤ ਇਹ ਵੀਂਦਰ ਕਲੋਨੀ ਸੰਜੀਕਲੋਨੀ ਜੀ ਕੁਛ ਨਹੀਂ ਜੀ ਮੇਰਾ ਬੱਚਾ ਕੰਮ ਤੇ ਆਇਆ ਜੀ ਉਹਦੇ ਯਾਰ ਦੋਸਤ ਉਹਨੂੰ ਘਰੋਂ ਬੁਲਾ ਕੇ ਲੈ ਗਏ ਜੀ ਜਿਨ੍ਹਾਂ ਨੇ ਮਾਰਿਆ ਜੀ ਉੱਥੇ ਕੋਈ ਫੰਕਸ਼ਨ ਫੰਕਸ਼ਨ ਹੋਣਾ ਜੀ ਉੱਥੇ ਮੇਰੇ ਬੱਚੇ ਨਾਲ ਰੰਜਸ ਕੱਢ ਕੇ ਕੋਈ ਗੋਲੀ ਮਾਰੀ ਜੀ ਮੇਰੇ ਬੱਚੇ ਦੇ ਕੋਈ ਪਹਿਲਾਂ ਲੜਾਈ ਕੋਈ ਲੜਾਈ ਨਹੀਂ ਜੀ ਮੇਰਾ ਬੱਚਾ ਕੰਮ ਤੇ ਜਾਂਦਾ ਸੀ ਜੀ ਕੰਮ ਤੇ ਜਾਂਦਾ ਸਿੱਧਾ ਜੀ ਦਸਵੀਂ ਚ ਸਾਢੇ 17 ਸਾਲ ਉਮਰ ਹੈ ਜੀ ਮੇਰੇ ਬੇਟੇ ਦੀ ਕਿੰਨੇ ਜਿਹੜੇ ਦੋ ਜਾਂਦੇ ਜਿਹਨਾਂ ਨੇ ਫੇਰ ਮਾਰਿਆ ਕਿੰਨੇ ਜੀ ਇਹ ਬਥੇ ਇਕੱਠੀ ਹੈ ਜੀ ਮਹੱਲੇਦਾਰੀ ਦਾ ਕੰਮ ਹੈ ਜੀ ਉੱਥੇ ਹੀ ਰਹਿੰਦੇ ਸੀ ਜੀ ਉੱਥੇ ਹੀ ਪਤਾ ਨਹੀਂ ਸੀ ਜੀ ਇਹ ਕੰਮ ਹੋ ਚੁੱਕਾ ਜੀ ਸਭ ਨੇ ਕਿਨਾਂ ਲਮਾਰੋ ਉਹ ਇਸ ਟਾਈਮ ਅੰਦਰ ਨਹੀਂ ਜੀ ਥਾਣੇ ਅਸੀਂ ਰੈਪੋਰਟ ਲਖਾਈ ਹੋਈ ਹੈ ਜੀ ਥਾਣੇ ਫੜ ਲਿਆ ਔਰ ਮੁੰਡੇ ਨੇ ਹਾਂ ਉਹਨਾਂ ਨੂੰ ਅਰੈਸਟ ਕਰ ਲਿਆ ਜੀ ਥਾਣੇ ਨੇ ਜੀ ਇਸ ਟਾਈਮ ਸਾਨੂੰ ਇਨਸਾਫ ਚਾਹੀਦਾ ਜੀ ਅਸੀਂ ਗਰੀਬ ਬੰਦੇ ਆ ਮੇਰਾ ਬੱਚਾ ਨਜਾਇਜ਼ ਮਾਰਿਆ ਗਿਆ ਜੀ ਇਹ ਮੇਰੀ ਥੋੜੇ ਮੀਡੀਆ ਅੱਗੇ ਵੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਜੀ ਅਸੀਂ ਗਰੀਬ ਬੰਦੇ ਆ ਸਾਨੂੰ ਇਨ ਇਹ ਕਿਵੇਂ ਕੀ ਤੁਹਾਨੂੰ ਸੂਚਨਾ ਮਿਲੀ ਸੀ ਕਿੰਨੇ ਵਜੇ ਦੀ ਜਿਹੜੀ ਸਾਨੂੰ ਦੇਰ ਰਾਤ ਤੱਕ ਕ੍ਰਿੰਦਰ ਹਸਪਤਾਲ ਤੋਂ ਇਤਲਾ ਮਿਲੀ ਸੀ ਇੱਕ ਬੀਰੂ ਪੁੱਤਰ ਪਾਲੀ ਵਾਸੀ ਨਿਊ ਮਦਰਾਗੋਲੀ ਪਟਲਾ ਦਾ ਲੜਕਾ 19 ਸਾਲ ਉਮਰ ਦਾ ਜੀ ਉਹਦੀ ਗਨ ਸ਼ਾਟ ਕਰਕੇ ਡੈਥ ਹੋਈ ਹੈ ਤੇ ਅਸੀਂ ਉਹਦੇ ਪਰਿਵਾਰ ਦੇ ਬਿਆਨ ਲੈ ਕੇ ਜਿਹੜੀ ਬੰਦੀਖੂਨੀ ਕਰਵਾਈ ਅਮਤ ਜਿਹਾ ਵਾਂਗੇ ਪਟਲਾ ਚ ਕਰ ਕਿੰਨੇ ਜੀ ਡੈੱਡ ਬੋਡੀ ਕਿੱਥੋਂ ਮਿਲੀ ਹੈ ਜੀ ਇਹ ਸਾਨੂੰ ਕ੍ਰਿੰਦਰ ਹਸਪਤਾਲ ਤੋਂ ਇਤਲਾ ਮਿਲੀ ਹੈ ਉੱਥੇ ਬਰੋਡਰਾਂ ਦੇ ਪਹੁੰਚੀ ਹੈ ਸਰ ਕੀਦੇ ਦੁਆਰਾ ਤੇ ਜਮਾ ਕਰਵਾਇਆ ਗਿਆ ਸੀ ਇਹ ਲੜਕੇ ਨੂੰ ਜਿਹੜਾ ਉੱਤੇ ਭਰਤੀ ਕਰਵਾਉਣਾ ਇਹ ਆਪ ਹੀ ਲਾਗੇ ਨੇ ਉਹਨਾਂ ਦੇ ਵਾਰਸ ਲਾਗੇ ਨੇ ਕੋਈ ਉਹਨਾਂ ਦੇ ਵੈਰੀਫਾਈ ਕਰਾਂਗੇ ਜਾ ਕੇ ਬਿਆਨ ਲੈ ਕੇ ਉਹ ਸਾਰੀ ਪਰਤਾਲ ਰਿੰਦਰ ਹਸਲ ਜਾ ਕੇ ਬਿਆਨ ਲਿਖਾਂਗੇ ਜਿਵੇਂ ਬਿਆਨ ਹਨਗੇ ਉਸ ਤੋਂ ਪੂਰੀ ਕਾਰਵਾਈ ਕੀਤੀ ਜਾਏ ਜੀ ਕਿੰਨੇ ਗਨ ਸ਼ਟ ਲੱਗੇ ਜੀ ਬੱਚੇ ਨੂੰ ਇਹ ਜਾ ਕੇ ਮੈਡੀਕਲ ਕਰ ਰਿਪੋਰਟ ਤੇ ਜਿੰਨੇਆਂ ਕੋ ਮਲਾਇਆ ਕਰਕੇ ਦੇਖਾਂਗੇ ਪਰਿਵਾਰ ਵੱਲੋਂ ਕੋਈ ਦੱਸੇਗੀ ਜੀ ਕਿੰਨੇ ਨੇ ਮਾਰੇ ਨਹੀਂ ਅਜੇ ਤੱਕ ਕੋਈ ਇਜਾਕਪਾਲ ਦੀ ਸਟੇਟਮੈਂਟ ਲੈਣੀ ਹੈ ਪਰਿਵਾਰ ਦੀ ਸਟੇਟਮੈਂਟ ਲੈ ਕੇ ਜਿਹੜੀ ਬੰਦੀ ਕਰਨੀ ਕਰਵੀ ਹੈ ਜਿੰਨੇ ਵੀ ਨਾਲ ਹਨਗੇ ਤੁਸੀਂ ਉਹਨੂੰ ਜਲਦੀ ਟੈਸਟ ਕਰ ਲਾਂਗੇ ਉਮਰ ਕਿੰਨੀ ਹੋ ਗਈ ਮੁੰਡੇ ਦੀ ਲੱਗਦੀ ਹੈ ਉਮਰ ਦੇ 19 ਸਾਲ ਦੇ ਕੋਈ ਵਾਰ ਕੰਮ ਕੀ ਕਰਦਾ ਸੀ ਪੁੱਛਿਆ ਇਹ ਪੜਦਾ ਪਤਲ ਗਿਆ ਪੜਦਾ ਸੀ 10th ਕਲਾਸ ਕੋਈ ਜਿਹਾ ਰੌਂਡ ਆਪ ਕੀਤੇ ਕੋਈ ਮੁੰਡੇ ਨਹੀਂ ਅਜੇ ਤੱਕ ਕੋਈ ਨਹੀਂ ਤੇ ਤੀਸਰੇ ਜੇ ਸ਼ੁਰੂ ਹੋਣੀ ਆ ਕੋਈ ਗੱਲ ਕੀਤੀ ਹੋਗੀ ਪਰਿਵਾਰ ਨਾਲ ਕਿਹਦੇ ਨਾਲ ਗਿਆ ਸੀ ਕੀ ਕੋਈ ਨਹੀਂ ਪਰਿਵਾਰ ਨਾਲ ਜੇ ਗੱਲ ਕਰਨੀ ਪਰਾਲੇ ਆਏ ਨਹੀਂ ਪਰਵਾਦੇ ਬਿਆਲ ਲੈ ਕੇ ਜੋ ਬਿਆਲ ਆਣਗੇ ਉਸ ਦਾ ਨਿਕਾਰੂ ਕਰਾਂਗੇ ਤਾਂ ਤੁਸੀਂ ਸੁਣਿਆ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਹੈ ਦੂਜੇ ਪਾਸੇ ਪੁਲਿਸ ਅਧਿਕਾਰੀ ਦੇ ਵੱਲੋਂ ਵੀ ਇਹ ਗੱਲ ਆਖ ਦਿੱਤੀ ਹੈ ਕਿ ਅਸੀਂ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਦੀ ਭਾਲ ਸ਼ੁਰੂ ਕਰ ਦਿੱਤੀ ਆਖਰ ਕਦੋਂ ਤੱਕ ਪੀੜਤ ਪਰਿਵਾਰ ਨੂੰ ਇਨਸਾਫ਼ ਮਿਲਦਾ ਕਦੋਂ ਤੱਕ ਉਹ ਹਮਲਾਬਰ ਪੁਲਿਸ ਦੇ ਡਿਕੇ ਆਉਂਦੇ ਨੇ ਇਸ ਦੇ ਉੱਤੇ ਨਜ਼ਰ ਰਹਿਣਗੀਆਂ